ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ, ਮੈਂ ਗੋਲ-ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ-ਮੋਲ ਗੱਲਾਂ ਨਹੀਂ ਮੈਂ ਕਰਦਾ ਹੈਗਾ, ਠੀਕ ਹੈ ਨਾ?
ਇੱਕ ਮੈਂ ਤੁਹਾਨੂੰ ਦੱਸਾਂ ਫਿਰ ਫਿਰ ਮੈਂ ਦੱਸਾਂ, ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਛ ਨਹੀਂ।
ਹਾਂ, ਦੱਸ ਦਿਓ ਜੀ, ਦੱਸ ਦਿਓ। ਬੋਲ, ਠੀਕ
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ, ਇੱਕ ਪਾਰਟੀ ਦੀ ਸ਼ਰੇਆਮ ਫੇਵਰ ਕਰਦੇ ਹੋ।
ਹਾਂਜੀ, ਚਲ ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਜਿੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ, ਉਹ ਦੋ, ਵੀ ਵੈਰੀਫਾਈ ਦਿਸ ਮੈਟਰ। ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ, ਠੀਕ ਹੈ ਨਾ, ਔਨ ਰਿਕਾਰਡ ਲਾ ਰਹੇ ਹੋ, ਹੁਣ ਐਪਲੀਕੇਸ਼ਨ ਕੰਪਲੇਂਟ ਦਿਓ, ਠੀਕ ਹੈ ਨਾ?
ਕੰਪਲੀਟ ਦੇ ਦਾਂਗੇ, ਉਹ ਵੀ ਦੇ ਦਾਂਗੇ, ਜਦੋਂ ਸਾਡੀ ਗੱਲ ਆਊਗੀ ਦੇ ਦਾਂਗੇ।
ਵਿਦ ਫੈਕਟਸ ਕੰਪਲੇਂਟ ਦਿਓ, ਠੀਕ ਹੈ ਜੀ? ਹਾਂ, ਦੇ ਦਿਓ, ਦੇ ਦਿਓ, ਦੇ ਦਿਓ ਜੀ। ਗੱਲ ਨਹੀਂ ਹੁਣ ਤੁਹਾਡੇ ਕੋਲ ਆਈ ਗਈ ਕੋਈ ਗੱਲ, ਦੇ ਦਿਓ ਕੰਪਲੇਂਟ, ਦੇ ਦਿਓ ਫਿਰ, ਦੇ ਦਿਓ ਯਾਰ, ਦੇ ਦਿਓ, ਦੇ ਦਿਓ।
ਫਿਰ ਸਾਡੇ ਕੋਲ ਹੈਗੀ ਆ, ਦੇ ਦਾਂਗੇ। ਜਿਹੜੇ ਲੋਕਾਂ ਦੇ ਜਿਹੜੇ ਲੋਕ ਸਾਨੂੰ ਕਹਿੰਦੇ ਨੇ ਕਵਾਂਗੇ ਕੰਪਲੇਂਟ ਦੋ,
ਪਬਲਿਕਲੀ ਨਾ ਨਾ ਕਰੀ ਜਾਓ।
ਤੇ ਫਿਰ ਜਦੋਂ
If you have facts, if you have the facts, give a complaint, give a complaint if you have the facts.
ਹਾਂ ਦੇ ਦਾਂਗੇ, ਦੇ ਦਾਂਗੇ, ਹਾਂ ਯਾਰ, ਉਹ ਵੀ ਦੇ ਦਾਂਗੇ, ਦੇ ਦਾਂਗੇ, ਉਹ ਵੀ।
ਦੇ ਦਿਓ, ਦੇ ਦਿਓ, ਠੀਕ ਹੈ, ਦੇ ਦਿਓ ਜਿੱਥੇ ਦੇਣੀ ਆ ਤੁਸੀਂ ਦੇ ਦਿਓ।
ਹਾਂ, ਉਹ ਵੀ ਦੇ ਦਾਂਗੇ। ਦੇਖੋ ਹੈਗੇ ਆ, ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ,
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ? ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ, ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਤੁਹਾਡਾ ਸਪੀਕਰ ਫੜ ਲਿਆ? ਨਹੀਂ, ਤੁਹਾਡਾ ਸਪੀਕਰ ਫੜ ਲਿਆ? ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਨਹੀਂ, ਇਹ ਰੂਲ ਹੈ, ਇਹ ਰੂਲ ਹੈ, ਇਹ ਰੂਲ ਹੈ।
ਹਾਂਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ।
ਤਰਖਾਨ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਇੱਕ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਕਿ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ।
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੀ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਤੁਸੀਂ ਕਿਹਾ ਡੀਆਰ ਬੈਠੇ ਹੈਗੇ ਆ, ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰ ਲਓ,
ਕਰਨ ਦੀ ਨਹੀਂ ਕਰ ਰਿਹਾ। ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ? ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ, ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਤੁਹਾਡਾ ਸਪੀਕਰ ਫੜ ਲਿਆ? ਨਹੀਂ, ਤੁਹਾਡਾ ਸਪੀਕਰ ਫੜ ਲਿਆ? ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਨਹੀਂ, ਇਹ ਰੂਲ ਹੈ, ਇਹ ਰੂਲ ਹੈ, ਇਹ ਰੂਲ ਹੈ।
ਹਾਂਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ।
ਤਰਖਾਨ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ
ਸੱਤ ਇਕਵੰਜਾ ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਇੱਕ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਕਿ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ।
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ, ਹੁਣ ਮੇਰੀ ਮੇਰੀ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਤੁਸੀਂ ਕਿਹਾ ਡੀਆਰ ਬੈਠ।
ਕਰਨ ਤੇ ਨਹੀਂ ਕਰ ਰਿਹਾ।